Channel The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਬਟਾਲਾ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਬਟਾਲਾ ਦੇ ਸਟਾਫ ਰੋਡ ਤੇ ਦੱਸਿਆ ਜਾ ਰਿਹਾ ਹੈ ਕਿ ਬੀਤੀ ਦੇਰ ਰਾਤ ਕਾਰ ਦੀ ਸਾਈਡ ਮੰਗਣ ਤੇ ਦੋ ਧਿਰਾਂ ਵਿੱਚ ਲੜਾਈ ਹੋਈ, ਜਿਸ ਵਿੱਚ ਮਿਲੀ ਜਾਣਕਾਰੀ ਦੇ ਮੁਤਾਬਕ ਇੱਕ ਧਿਰ ਵੱਲੋਂ ਦੂਸਰੀ ਧਿਰ ਦੇ ਨੌਜਵਾਨਾਂ ਦੀਆਂ ਲੱਤਾਂ ਵਿੱਚ ਗੋਲੀਆਂ ਮਾਰੀਆਂ ਗਈਆਂ। ਇਹਨਾਂ ਦੋਨਾਂ ਨੌਜਵਾਨਾਂ ਨੂੰ ਜ਼ਖਮੀ ਹਾਲਤ ਵਿੱਚ ਸਿਵਲ ਹਸਪਤਾਲ ਬਟਾਲਾ ਲਿਆਂਦਾ ਗਿਆ, ਜਿੱਥੇ ਉਹਨਾਂ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਜ਼ਖਮੀ ਨੌਜਵਾਨਾਂ ਦੇ ਨਾਂ ਚੰਦਨ ਕੁਮਾਰ, ਉਮਰ 23 ਸਾਲ, ਪੁੱਤਰ ਅਸ਼ੋਕ ਕੁਮਾਰ, ਵਾਸੀ ਮੁਰਗੀ ਮੁਹੱਲਾ ਬਟਾਲਾ ਅਤੇ ਸੌਰਵ ਭਗਤ, ਉਮਰ 24 ਸਾਲ, ਪੁੱਤਰ ਰਜਿੰਦਰ ਕੁਮਾਰ, ਵਾਸੀ ਭੁੱਲਰ ਰੋਡ ਬਟਾਲਾ ਹਨ। ਇਸ ਸੰਬੰਧੀ ਨੌਜਵਾਨਾਂ ਨੇ ਕਿਹਾ ਕਿ ਉਹਨਾਂ ਨੇ ਮਹਿਜ ਗੱਡੀ ਦੀ ਸਾਈਡ ਮੰਗੀ ਸੀ, ਜਦੋਂ ਕਿ ਦੂਜੇ ਪਾਸਿਓਂ ਦੂਜੀ ਧਿਰ ਵੱਲੋਂ ਗੋਲੀਆਂ ਚਲਾਈਆਂ ਗਈਆਂ। ਕੁਝ ਮੌਕੇ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The RN News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਬਟਾਲਾ ਤੋਂ ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਤੇ ਰਿੰਕੂ ਰਾਜਾ ਦੀ ਇਹ ਖਾਸ ਰਿਪੋਰਟ।
ਮੌਕੇ ਤੇ ਭਾਜੀ ਬਸ ਗੱਡੀ ਆਪਣੀ ਜਗ੍ਹਾ ਮੰਗਿਆ, ਬਸ ਗੱਡੀ ਦੀ ਮਾੜੀ ਜਿਹੀ ਮੈਂ ਸਾਈਡ ਤੋਂ ਕਰ ਲਓ, ਅਗਲਾ ਗਲਮੇ ਆਣ ਕੇ ਪੈਣ ਡਿਆ। ਨਹੀਂ, ਆਪਾਂ ਨਹੀਂ ਜਾਣਦੇ ਉਹਨਾਂ ਨੂੰ। ਉਹਨਾਂ ਫਾਇਰ ਚਲਾਏ ਗਏ ਸਾਡੇ, ਮੇਰੇ ਬਾੜ ਚ ਲੱਗੀ ਭਾਜੀ। ਇਹ ਵਾਰਦਾਤ ਹੈਗੀ ਆ ਸਾਧੂਆਂ ਦੇ ਮਹੱਲੇ ਦੀ, ਸਟਾਫ ਰੋਡ ਦੀ।
ਸਟਾਫ ਰੋਡ ਸਾਧੂਆਂ ਮਹੱਲੇ।
ਹਾਂਜੀ, ਮੇਰਾ ਨਾਮ ਚੰਦਰ ਕੁਮਾਰ ਆ।
ਇਹਦੇ ਵੀ ਲੱਗੀਆਂ?
ਹਾਂਜੀ।
ਇਹਦੀ ਕਿੰਨੀਆਂ ਲੱਗੀਆਂ?
ਇਹਦੇ ਤਿੰਨ ਚਾਰ ਲੱਗੀਆਂ ਜੀ। ਕੋਈ ਜਾਣ ਪਛਾਣ ਨਹੀਂ ਹੈ ਹੀ ਨਹੀਂ ਉਹਨਾਂ ਨਾਲ, ਮੇਰੀ ਕੋਈ ਲੈਣ ਦੇਣ ਹੀ ਨਹੀਂ ਹੈਗਾ ਭਾਜੀ।
ਮੇਰਾ ਅਸ਼ੋਕ ਕੁਮਾਰ। ਪਤਾ ਹੀ ਨਹੀਂ ਸਾਨੂੰ ਤੇ, ਆਪਾਂ ਤੇ ਘਰ ਬੈਠੇ, ਕੋਈ ਡੈਥ ਹੋਈ ਉੱਥੇ ਬੈਠੇ ਆ ਤੇ ਆਪਾਂ ਨੂੰ ਨਹੀਂ ਕੋਈ ਪਤਾ ਹੋਇਆ। ਮੇਰਾ ਬੇਟਾ ਲੱਗਦਾ। ਮੈਂ ਕਿਹਾ ਪਤਾ ਹੀ ਨਹੀਂ ਸਾਨੂੰ ਬਿਲਕੁਲ ਕਿਸੇ ਚੀਜ਼ ਦਾ। ਡਾਕਟਰ ਨੇ ਦੱਸਿਆ ਵੀ ਗੋਲੀਆਂ ਅੰਮ੍ਰਿਤਸਰ ਨਿਕਲਣੀਆਂ, ਇੱਥੇ ਹੈ ਕੋਈ ਨਹੀਂ, ਬਸ ਇੰਨਾ ਹੀ ਹੈ, ਫਿਰ ਲੈ ਜਾਓ। ਗੋਡੇ ਤੇ ਗੋਲੀ ਲੱਗੀ। ਮਤਲਬ ਹੀ ਨਹੀਂ, ਅੱਜ ਤੱਕ ਨਹੀਂ ਸਾਡੇ ਬੱਚਿਆਂ ਨੇ ਕੀਤੀ ਕਦੀ ਲਾਗ ਡਾਟ, ਅੱਜ ਤੱਕ ਨਹੀਂ ਕਦੀ ਆਪਣੇ ਕੰਮ ਤੇ ਜਾਂਦੇ, ਆਪਣੇ ਕੰਮ ਤੋਂ ਘਰ। ਐ ਕਿਹਾ ਸਿਰਫ ਸਾਨੂੰ ਇੰਨਾ ਹੀ ਕਿਹਾ ਵੀ ਗੋਲੀ ਲੱਗੀ ਹੈ ਤੇ ਇੱਥੇ ਆ ਜਾਓ ਹਸਪੀਟਲ, ਬਸ ਇੰਨਾ ਹੀ ਬਸ ਆਏ ਆ। ਆਪਾਂ ਕੀ ਮੰਗ ਕਰਨੀ ਹੈ ਜੀ, ਜੇ ਉਹਨਾਂ ਦੀ ਕੋਈ ਰੰਜਿਸ਼ ਹੋਏਗੀ ਬੱਚਿਆਂ ਨਾਲ ਤੇ ਭਰਾ ਨੂੰ ਮਾਫੀ ਦੇਣ, ਉਹਦੇ ਹਿੱਸੇ ਦੀ, ਹੋਰ ਕੀ ਅਸੀਂ ਕਹਿ ਸਕਦੇ ਹਾਂ। ਉਹਨਾਂ ਕੋਲ ਕਾਹਦੀ ਮੰਗ ਆਪਾਂ ਕਰਨੀ ਹੈ? ਕੋਈ ਮੰਗ ਨਹੀਂ ਕਰਦੇ ਆਪਾਂ, ਕਹਿੰਦੇ ਪਰ ਰਾਜੀ ਬਾਜੀ ਰਹਿਣ ਸਾਰੇ ਆਪਣੇ ਘਰ ਬਸ। ਪਤਾ ਕੀ ਹੈ, ਨਾ ਇਹਨਾਂ ਚੀਜ਼ਾਂ 'ਚ ਕੁਛ ਹੈਗਾ ਤੇ ਨਾ ਹੀ ਨਿਕਲਣਾ। ਉਹ ਵੀ ਰਾਜੀ ਰਹਿਣ ਜਿੰਨਾ ਚਿਰ ਆਈ ਤੇ ਇਹ ਵੀ ਰਾਜੀ ਰਹਿਣ ਆਪਣੇ ਘਰ, ਸਿੱਧੀ ਜੀ ਗੱਲ ਹੈ। ਆਪਾਂ ਨਾ ਕਿਸੇ ਨਾਲ ਕਿਤੇ ਰੰਜਿਸ਼ ਰੱਖੀ, ਕਾਰੋਬਾਰ ਵਾਲੇ ਬੰਦੇ ਆ, ਰੰਜਿਸ਼ ਰੱਖਣੀ ਨਹੀਂ, ਰੰਜਿਸ਼ ਹੈਗੀ ਨਹੀਂ। ਸਾਡਾ ਕਿਹੜਾ ਕੋਈ ਦੁਸ਼ਮਣ ਹੈ, ਨਾ ਹੀ ਕਿਸੇ ਦੇ ਦੁਸ਼ਮਣ ਆ। ਅੱਜ ਤੱਕ ਅਸੀਂ 65 ਸਾਲਾਂ 'ਚ ਨਾ ਕਿਸੇ ਨੂੰ ਓਏ ਕਿਹਾ ਤੇ ਨਾ ਖਵਾਇਆ, ਜੀ ਕਿਹਾ ਤੇ ਜੀ ਖਵਾਇਆ।
ਮੈਂ ਜੀ ਰਮਨਪ੍ਰੀਤ ਸਿੰਘ ਪੰਨੂ, ਫਾਰਮੇਸੀ ਅਫਸਰ, ਸਿਵਲ ਹਸਪਤਾਲ ਬਟਾਲਾ। ਸਾਡੇ ਕੋਲ ਜੀ ਦੋ ਕੇਸ ਆਏ ਆ। ਇਹ ਜੀ ਪਹਿਲਾ ਹੈਗਾ ਜੀ ਚੰਦਨ ਕੁਮਾਰ, ਇਹਦੀ ਉਮਰ ਹੈ ਜੀ 23 ਸਾਲ, ਸਨ ਆਫ ਅਸ਼ੋਕ ਕੁਮਾਰ, ਇਹਦੀ ਰਿਹਾਇਸ਼ ਹੈਗੀ ਜੀ ਮੁਰਗੀ ਮੁਹੱਲਾ ਬਟਾਲਾ। ਇਹਦੇ ਵੀ ਗਨ ਸ਼ਾਟ ਹੈ, ਲੱਤਾਂ ਤੇ ਜੀ ਗੋਲੀ ਵੱਜੀ ਆ।
ਦੂਜਾ ਹੈਗਾ ਜੀ ਸੌਰਵ ਭਗਤ, ਇਹਦੀ ਉਮਰ ਹੈ 24 ਸਾਲ, ਸਨ of Rajinder Kumar, ਇਹਦਾ ਰੈਜ਼ੀਡੈਂਸ ਹੈਗਾ ਜੀ ਭੁੱਲਰ ਰੋਡ ਬਟਾਲਾ। ਇਹਦੇ ਵੀ ਗਨ ਸ਼ਾਟ ਹੈ ਜੀ, ਗੋਲੀ ਲੱਗੀ ਆ। ਅਸੀਂ ਇਹਦਾ ਇਲਾਜ ਕਰ ਦਿੱਤਾ, ਇਹਨੂੰ ਮਤਲਬ ਮੈਡੀਸਨ ਦੇ ਦਿੱਤੀ ਆ, ਡ੍ਰਿਪ ਲਾਤੀ ਆ, ਸਾਰਾ ਟ੍ਰੀਟਮੈਂਟ ਕਰਕੇ ਇਹਨਾਂ ਨੂੰ ਅਸੀਂ ਅੰਮ੍ਰਿਤਸਰ ਦੀ ਗੁਰੂ ਨਾਨਕ ਹਸਪਤਾਲ ਰੈਫਰ ਕਰ ਦਿੱਤਾ। ਤੇ ਠੀਕ ਨੇ, ਪਰ ਗੋਲੀ ਲੱਗੀ ਆ ਬੱਚਿਆਂ ਦੇ, ਬੱਚੇ ਲੱਤਾਂ ਤੇ ਲੱਗੀਆਂ ਜੀ। ਹੋਰ ਨਹੀਂ ਦੱਸਿਆ ਸਾਨੂੰ ਕੋਈ, ਸਾਡੇ ਕੋਲ ਦੋ ਹੀ ਆਏ ਆ ਜੀ, 11 ਵੱਜ ਕੇ ਤੇ 10 ਮਿੰਟ ਤੇ ਆਏ ਆ। ਉਹਨਾਂ ਦੇ ਦੋ ਦੋ ਤਿੰਨ ਤਿੰਨ, ਇੱਕ ਇੱਕ ਦੋ ਦੋ ਗੋਲੀਆਂ ਵੱਜੀਆਂ ਜੀ, ਦੋ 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 ਤਿੰਨ ਤਿੰਨ ਗੋਲੀਆਂ ਵੱਜੀਆਂ, ਹਾਂਜੀ, ਦੋਨਾਂ ਦੇ ਲੱਤਾਂ ਤੇ ਵੱਜੀਆਂ ਜੀ, ਲੱਤਾਂ ਤੇ, ਗੋਡਿਆਂ ਤੇ, ਪੱਟਾਂ ਤੇ, ਹਾਂਜੀ, ਇਹਦੇ ਵੱਜੀਆਂ ਨੇ ਗੋਲੀਆਂ।